ਦੇਖੋ, ਮੇਰੇ ਘਰ ਵਿੱਚ ਬਹੁਤ ਮਾੜੇ ਹਾਲਾਤ ਨੇ, ਕਿਉਂਕਿ ਮੈਂ ਆਪਣੀ ਬੇਟੀ ਦੀ ਸ਼ਾਦੀ ਦੇ ਦਿਨ ਰੱਖੇ ਨੇ ਤੇ 4 ਤਰੀਕ ਤੇ ਮੇਲ ਆ ਤੇ 5 ਤੇ ਬਰਾਤ ਏ, ਤੇ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆ, ਕਿਉਂਕਿ ਸ਼ਾਦੀ ਵਾਸਤੇ ਤੇ ਪੈਸਾ ਚਾਹੀਦਾ ਤੇ ਪੈਸਾ ਸਾਡੇ ਕੋਲ ਹੈ ਨਹੀਂ ਆ।
ਉਹ ਸ਼ਾਟ ਮਾਰ ਲੈਣਾ। ਯਾਰ ਮੈਂ ਦੇਖਣਾ ਰਹਿਣ ਦੇ, ਉਹਨੇ ਮਾਰਨੀ ਤਾਂ ਕਰਕੇ ਤੇ ਇੰਨੇ ਇੰਨੇ ਗਾਂਹ ਭੇਜੀ ਜਾਣੀ ਲੜਨ ਵਾਲੇ ਤੇ ਫਿਰ ਔਖਾ ਹੋ ਜਾਣਾ।
ਤੇ ਇਸ ਕਰਕੇ ਸਾਡੇ ਮੁਸ਼ਕਲ ਆ ਕਿ ਮੈਂ ਅਜੇ ਤੱਕ ਕਿਸੇ ਕਿਤੇ ਉਹਨੂੰ ਵੀ ਨਹੀਂ ਕਿਹਾ ਹੈਗਾ, ਹਲਵਾਈ ਨੂੰ ਵੀ ਨਹੀਂ ਕਿਹਾ ਹੈਗਾ ਤੇ ਨਾ ਕਿਸੇ ਟੈਂਟ ਵਾਲੇ ਨੂੰ, ਨਾ ਅਜੇ ਤੱਕ ਕੱਪੜੇ ਖਰੀਦੇ ਆ। ਤੇ ਮੇਰੀ ਭੈਣ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਮੈਂ ਆਪਣੀ ਬੱਚੀ ਦੀ ਸ਼ਾਦੀ ਕਰਕੇ ਤੇ ਅੱਛੇ ਤਰੀਕੇ ਨਾਲ ਤੇ ਉਸ ਨੂੰ ਉਸਦੇ ਸਹੁਰਿਆਂ ਦੇ ਘਰ ਭੇਜਾਂ।
ਮੈਮ, ਤੁਸੀਂ ਆਪ ਕੀ ਕੰਮ ਕਰਦੇ ਹੋ ਤੇ ਤੁਹਾਡਾ ਘਰ ਵਾਲਾ?
ਮੈਂ ਸਫਾਈ ਦਾ ਕੰਮ ਕਰਦੀ ਹਾਂ ਤੇ ਮੇਰੇ ਵੀ ਜਿਹੜੇ ਹਸਬੈਂਡ ਆ, ਉਹ ਵੀ ਉਹਦੇ ਕੰਮ ਕਰਦੇ ਨੇ, ਪਰ ਉਹ ਥੋੜਾ ਉਹਦੀ ਲੱਤ ਵਿੱਚ ਦਰਦ ਰਹਿੰਦੀ, ਕਦੀ ਜਾਂਦੇ ਆ ਕੰਮ ਤੇ, ਕਦੀ ਨਹੀਂ ਜਾਂਦੇ, ਤੇ ਮੈਂ ਸਫਾਈਆਂ ਦਾ ਕੰਮ ਕਰਦੀ ਹਾਂ।
ਕੋਈ ਰਿਸ਼ਤੇਦਾਰ ਆਇਆ ਅੱਗੇ?
ਨਹੀਂ ਜੀ, ਬਿਲਕੁਲ ਨਹੀਂ ਆਇਆ ਰਿਸ਼ਤੇਦਾਰ, ਨਾ ਕੋਈ ਆਂਢ ਗੁਆਂਢ ਨੇ ਪੁੱਛਿਆ, ਨਾ ਕਿਸੇ ਰਿਸ਼ਤੇਦਾਰ ਨੇ।
ਕਾਰਨ ਕਿਉਂ ਕਾਰਨ ਕਿਉਂ ਨਹੀਂ ਆਇਆ ਅੱਗੇ? ਰਿਸ਼ਤੇਦਾਰ ਕਿਉਂ ਨਹੀਂ ਆਇਆ?
ਘਰ ਰਿਸ਼ਤੇਦਾਰ, ਕਿਉਂਕਿ ਰਿਸ਼ਤੇਦਾਰ ਵੀ ਸਾਡੇ ਵਰਗੇ ਹੀ, ਉਹ ਵੀ ਗਰੀਬ ਆ।
ਇੱਕ ਕਮਰਾ ਵਾ, ਨੌ ਜਣੇ ਸੌਂਦੇ, ਕਿੱਦਾਂ ਫਿਰ ਇੱਥੇ ਰਹਿੰਦੇ?
ਹਾਂਜੀ,
ਕਿੱਦਾਂ ਸੌਂਦੇ?
ਕਮਰੇ ਵਿੱਚ ਮੁਸ਼ਕਲ ਤੇ ਹੈ ਆ ਵੀ ਆਪਾਂ ਇੱਕ ਕਮਰੇ ਦੇ ਵਿੱਚ 9 ਜਾਣੇ ਸੌਂਦੇ ਆ, ਤੇ ਸਾਡੇ ਰਿਸ਼ਤੇਦਾਰ ਵੀ ਨਹੀਂ ਸਾਡੇ ਕੋਲ ਇਸ ਕਰਕੇ ਰਹਿੰਦੇ ਕਿਉਂਕਿ ਮੁਸ਼ਕਲ ਆ, ਉਹਨਾਂ ਨੂੰ ਪਤਾ ਹੈ ਕਿ ਮੁਸ਼ਕਲ ਆ ਸਾਡੇ ਘਰ ਵਿੱਚ।
ਇੱਕ ਬਾਥਰੂਮ ਦੇਖਿਆ ਸੀ, ਬਾਥਰੂਮ ਨੂੰ ਕੋਈ ਚਾਦਰ ਨਹੀਂ, ਕੋਈ ਟੀਨ ਨਹੀਂ।
ਹਾਂਜੀ, ਬਾਥਰੂਮ ਵੀ ਸਾਡੇ ਮੁਸ਼ਕਲ ਆ ਕਿਉਂਕਿ ਉੱਤੇ ਛੱਤ ਨਹੀਂ ਗੀ ਹੈਗੀ ਤੇ ਫਿਰ ਬੇਟੀਆਂ ਜਵਾਨ ਆ ਤੇ ਫਿਰ ਉਹਨਾਂ ਨੇ ਬਾਥਰੂਮ ਵਰਤਣਾ ਹੁੰਦਾ ਹੈ, ਤੇ ਇਸ ਕਰਕੇ ਮੁਸ਼ਕਲ ਆਉਂਦੀ ਆ ਕਿ ਜਦੋਂ ਆਂਢ ਗੁਆਂਢ ਕੋਠਿਆਂ ਤੇ ਚੜੇ ਹੁੰਦੇ ਆ ਤੇ ਫਿਰ ਸਾਨੂੰ ਕਦੋਂ ਉਡੀਕੀਦਾ ਕਿ ਕਦੋਂ ਉਤਰਨ ਤੇ ਕਦੋਂ ਆਪਾਂ ਵਰਤੀਏ।
ਪਰਮਾਤਮਾ ਤੇ ਵਿਸ਼ਵਾਸ ਹੈਗਾ?
ਹਾਂਜੀ, ਪਰਮਾਤਮਾ ਤੇ ਵਿਸ਼ਵਾਸ ਹੈ ਕਿ ਕੋਈ ਨਾ ਕੋਈ ਭੈਣ ਭਰਾ ਜ਼ਰੂਰ ਸਾਡੀ ਮਦਦ ਲਈ ਅੱਗੇ ਆਏਗਾ।
ਹੁਣ ਤੁਸੀਂ ਕੀ ਕਹਿੰਦੇ ਹੋ ਲੋਕਾਂ ਨੂੰ? ਬਹੁਤ ਸਾਰੇ ਲੋਕ ਤੁਹਾਨੂੰ ਵੇਖਦੇ ਪਏ ਨੇ, ਕੀ ਕਹਿੰਦੇ ਉਹਨਾਂ ਨੂੰ?
ਮੇਰੀ ਭੈਣ ਭਰਾਵਾਂ ਦੇ ਅੱਗੇ ਇਹੀ ਬੇਨਤੀ ਆ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਕਿ ਮੇਰੀ ਬੇਟੀ ਦੀ ਸ਼ਾਦੀ ਹੋ ਜਾਵੇ ਤੇ ਮੈਂ ਉਸ ਨੂੰ ਉਹਦੇ ਸਹੁਰਿਆਂ ਦੇ ਘਰ ਖੁਸ਼ੀ-ਖੁਸ਼ੀ ਭੇਜਦਾ।
ਪਹਿਲੀ ਵਾਰੀ ਇੰਨੀ ਮੁਸ਼ਕਲ ਆ ਤੇ ਅੱਗੋਂ ਚਾਰ ਧੀਆਂ ਹੋਰ।
ਹਾਂਜੀ, ਮੇਰੀ ਪਹਿਲੀ ਵਾਰ, ਮੇਰੀ ਪਹਿਲੀ ਸ਼ਾਦੀ, ਵੀ ਬੇਟੀ ਦੀ ਪਹਿਲੀ ਵਾਰ ਸ਼ਾਦੀ ਆ, ਯਾਨੀ ਕਿ ਬੇਟੀ ਦੀ ਸ਼ਾਦੀ ਆ ਪਹਿਲੀ ਦੀ, ਤੇ ਇਸ ਕਰਕੇ ਮੈਨੂੰ ਪਰੇਸ਼ਾਨੀ ਆ। ਤੇ ਅਜੇ 4 ਬੇਟੀਆਂ ਮੇਰੀਆਂ ਹੋਰ ਆ, ਉਹਨਾਂ ਦੇ ਮੁਸ਼ਕਲ ਆ ਕਿ ਪਰੇਸ਼ਾਨੀ ਆ ਕਿ ਉਸ ਨੂੰ ਮੈਂ ਉਹਨਾਂ ਦੀ ਸ਼ਾਦੀ ਕਿਸ ਤਰੀਕੇ ਨਾਲ ਕਰਾਂਗੀ। ਪਹਿਲੀ ਵਾਰ ਜਿਹੜੀ ਬੇਟੀ ਦੀ ਸ਼ਾਦੀ ਰੱਖੀ ਆ, ਉਹਦੇ ਨਾਲ ਵਾਰੀ ਇੰਨੀ ਮੁਸ਼ਕਲ ਆਉਂਦੀ ਆ ਤੇ ਅੱਗੇ 4 ਬੇਟੀਆਂ, ਉਹਨਾਂ ਦੀ ਕੀ ਮੁਸ਼ਕਲਾਂ ਆਉਣਗੀਆਂ ਪਤਾ ਨਹੀਂ, ਖੁਦਾ ਹੀ ਜਾਣੇ।